ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਬਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਬਲੌਗ ਹੈਗਾ ਜੀ ਆਪਣਾ ਸੋਮਵਾਰ ਦਾ। ਤੇ ਆਪਣੇ ਬਲੌਗ ਕਾਫੀ ਲੇਟ ਚੱਲਦੇ ਆ ਹਨਾ, ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਸਮਝ ਨਹੀਂ ਲੱਗਦੀ। ਇੰਨੀ ਲਾਈਫ ਜ਼ਿਆਦਾ ਬਿਜ਼ੀ ਹੋਈ ਪਈ ਆ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੇਰੇ ਤੋਂ ਬਲੌਗ ਐਡੀਟਿੰਗ ਹੋ ਕੇ ਟਾਈਮ ਟੂ ਟਾਈਮ ਕਿਉਂ ਨਹੀਂ ਜਾ ਰਿਹਾ। ਪਹਿਲਾਂ ਤਾਂ ਬਲੌਗ ਇਹ ਸੀਗਾ ਵੀ ਹੈ ਨਾ, ਜਦੋਂ ਮਤਲਬ ਪਹਿਲਾਂ ਬਲੌਗ ਬਣੇ ਪਏ ਸੀਗੇ ਅਤੇ ਵਿੱਚ ਦੀ ਬਣੇ ਨਹੀਂ ਸੀਗੇ, ਫਿਰ ਮੈਂ ਉਹ ਐਡੀਟਿੰਗ ਕਰਕੇ ਹੈ ਨਾ ਅਪਲੋਡ ਕਰਦੀ ਰਹੀ। ਅਤੇ ਹੁਣ ਥੋੜ੍ਹਾ ਜਿਹਾ ਬਿਜ਼ੀ ਹੋ ਗਈ। ਅਤੇ ਇਹ ਹੈਗਾ ਦਿਨ ਸੋਮਵਾਰ ਦਾ, ਅਤੇ ਸੋਮਵਾਰ ਨੂੰ ਆਪਾਂ ਸਾਰੇ ਮਤਲਬ ਸਾਰੇ ਆਪਾਂ ਨੇ ਗੁਲਗੁਲੇ ਬਣਾਉਣੇ ਸੀਗੇ ਹੈ ਨਾ, ਸਾਰਿਆਂ ਨੇ ਬਣਾਉਣੇ ਸੀ। ਹਾਂਜੀ ਹਾਂ, ਸਾਰਿਆਂ ਦੇ ਘਰੇ ਬਣੇ ਹੀ ਹੋਣੇ ਆ ਗੁਲਗੁਲੇ। ਅਤੇ ਮਾਤਾ ਰਾਣੀ ਦਾ ਮੱਥਾ ਟੇਕਣਾ ਸੀਗਾ। ਅਤੇ ਲਓ ਜੀ, ਇੱਥੇ ਮੈਂ ਆਪਦਾ ਸੂਟ ਪ੍ਰੈਸ ਕਰਕੇ ਅਤੇ ਉਸ ਤੋਂ ਬਾਅਦ ਨਹਾ ਕੇ, ਅਤੇ ਜਿਹੜੇ ਮੈਂ ਮੋਰਨਿੰਗ ਦੇ ਵਿੱਚ ਕੱਪੜੇ ਧੋਤੇ ਸੀ ਸੰਡੇ ਵਾਲੇ, ਜਿਹੜੇ ਸੰਡੇ ਨੂੰ ਖੋਲ੍ਹੇ ਸੀ ਉਹ ਮੰਡੇ ਨੂੰ ਧੋਤੇ। ਅਤੇ ਫਿਰ ਉਸ ਤੋਂ ਬਾਅਦ ਫਿਰ ਜਿਹੜੇ ਫੇਰ ਖੋਲ੍ਹੇ ਸਾਰਿਆਂ ਨੇ ਨਹਾ ਨਹਾ ਕੇ, ਮੈਂ ਨਾਲ ਦੀ ਨਾਲ ਉਹ ਵੀ ਮਸ਼ੀਨ ਦੇ ਵਿੱਚ ਪਾਏ ਹੋਏ ਸੀ ਇੱਥੇ। ਅਤੇ ਇਹ ਜਿਹੜੇ ਸੁੱਕ ਕੇ ਸੀਗੇ, ਇਹਨਾਂ ਦੀਆਂ ਮੈਂ ਤਹਿਵਾਂ ਲਾਉਣ ਲੱਗ ਗਈ। ਮੈਂ ਕਿਹਾ ਨਾਲ ਦੀ ਨਾਲ ਹੀ ਸਮੇਟ ਦੇਵਾਂ, ਵੀ ਨਹੀਂ ਤਾਂ ਫਿਰ ਅੰਦਰ ਦੁਬਾਰਾ ਟਾਈਮ ਲੱਗਦਾ ਹੀ ਨਹੀਂ ਗਾ। ਮੈਨੂੰ ਪਤਾ ਸੀ ਵੀ ਉਸ ਤੋਂ ਬਾਅਦ ਤਾਂ ਟਾਈਮ ਹੈ ਹੀ ਨਹੀਂ ਗਾ ਮੇਰੇ ਕੋਲ, ਕਿਉਂਕਿ ਫਿਰ ਮੈਂ ਗੁਲਗੁਲੇ ਬਣਾਉਣੇ ਸੀਗੇ। ਅਤੇ ਇੱਕ ਫਿਰ ਜਦੋਂ ਹੈ ਨਾ ਕੰਮ ਲੱਗੇ ਰਹੋ ਲੱਗੇ ਰਹੋ, ਅਤੇ ਫਿਰ ਇੱਕ ਇੰਨੀ ਜ਼ਿਆਦਾ ਵੀਕਨੈਸ ਹੋ ਜਾਂਦੀ ਹੈ ਮੈਨੂੰ ਨਾ, ਮੇਰੀਆਂ ਫਿਰ ਲੱਤਾਂ, ਮੈਂ ਹੱਸਦੀ ਵੀ ਸੀ ਨਿਆਣਿਆਂ ਨੂੰ ਅੱਜ ਕਹਿੰਦੀ ਸੀ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਅਤੇ ਪਤਾ ਨਹੀਂ ਇੰਨੀ ਵੀਕਨੈਸ ਹੋਈ ਆ ਨਾ ਉਹਦੇ ਕਰਕੇ ਵੀ ਹੁਣ ਮੇਰੇ ਤੋਂ ਫਿਰ ਜ਼ਿਆਦਾ ਟਾਈਮ ਖੜ੍ਹਿਆ ਨਹੀਂ ਜਾਂਦਾ, ਜ਼ਿਆਦਾ ਟਾਈਮ ਤੁਰਿਆ ਫਿਰਿਆ ਨਹੀਂ ਜਾਂਦਾ, ਲੱਤਾਂ ਦੁਖਣ ਲੱਗ ਜਾਂਦੀਆਂ। ਅਤੇ ਲਓ ਜੀ, ਉਹ ਵੀ ਕੱਪੜੇ ਧੋਤੇ ਗਏ ਅਤੇ ਤਹਿਵਾਂ ਮੈਂ ਲਾ ਕੇ ਰੱਖਤੀਆਂ ਪਹਿਲਿਆਂ ਦੀਆਂ। ਅਤੇ ਇਹਨਾਂ ਨੂੰ ਹੁਣ ਮੈਂ ਅਤੇ ਮਸ਼ੀਨ ਦੇ ਵਿੱਚ ਨਹੀਂ ਸੁਕਾਉਂਗੀ, ਸਿੱਧੇ ਪਾਣੀ 'ਚੋਂ ਕੱਢ ਕੇ ਦੋ ਤਿੰਨ ਵਾਰੀ ਘਚੋਲ ਕੇ ਸਿੱਧੇ ਸੁੱਕਣੇ ਪਾ ਦੂੰ, ਕਿਉਂਕਿ ਧੁੱਪ ਜਿਹੜੀ ਆ ਬਹੁਤ ਵਧੀਆ ਲੱਗਦੀ ਹੈ ਅਤੇ ਹਵਾ ਬਹੁਤ ਵਧੀਆ ਚੱਲਦੀ ਸੀ। ਅਤੇ ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਬਸ ਘੰਟੇ ਕੁ ਦੇ ਵਿੱਚ ਸੀ ਸੁੱਕ ਜਾਣਾ ਆ ਵੀ। ਅਤੇ ਲਓ ਜੀ, ਕੱਪੜੇ ਮੈਂ ਘਚੋਲ ਕੇ ਸੁੱਕਣੇ ਪਾਤੇ। ਅਤੇ ਪਲੀਜ਼ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਅਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਅਤੇ ਆਪਣੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ, ਠੀਕ ਹੈ ਜੀ, ਰਿਕੁਐਸਟ ਆ ਮੇਰੀ ਤੁਹਾਡੇ ਅੱਗੇ। ਅਤੇ ਲਓ ਜੀ, ਕੱਪੜੇ ਆਪਾਂ ਧੋ ਤੇ ਅਤੇ ਨਾਲ ਦੀ ਨਾਲ ਆਪਾਂ ਨੇ ਸੁੱਕਣੇ ਪਾਤੇ ਅਤੇ ਤੈਹਾਂ ਲਾ ਕੇ ਚੱਕ ਕੇ ਇਹ ਵੀ ਅੰਦਰ ਰੱਖ ਤੇ। ਅਤੇ ਇੱਥੇ ਪਤਾ ਨਹੀਂ ਮੈਂ ਜਦੋਂ ਕੱਪੜੇ ਲੈ ਕੇ ਲੰਘੀ, ਮੈਨੂੰ ਨਾ ਮੱਕੜਾ ਦਿਖਿਆ ਸੀ।
ਅਸੀਂ ਤਾਂ ਹੋਲੀ ਖੇਡੀ ਨਹੀਂ।
ਖੇਡੀ ਆ, ਝੂਠ ਬੋਲਦੇ ਨੇ, ਤਾਂ ਹੀ ਤਾਂ ਮੈਨੂੰ ਹੁਣ 2:30 ਵੱਜ ਗਏ ਕੱਪੜੇ ਧੋਂਦੀ ਨੂੰ। ਪਹਿਲਾਂ ਸਵੇਰੇ ਇੰਨੇ ਕੱਪੜੇ ਧੋਤੇ, ਹੁਣ ਫੇਰ ਦੁਬਾਰਾ ਧੋਤੇ ਹੋਲੀ ਖੇਡ ਕੇ। ਹੋਲੀ ਅਸੀਂ ਬਹੁਤ ਖੇਡੀ ਆ, ਰੰਗਾਂ ਦੀ ਨਹੀਂ ਖੇਲੀ, ਗਾਲਮ ਗਾਲੀ ਖੇਡੀ।
ਹੁਣ ਬਣਾਵਾਂਗੇ ਪਕੌੜੇ ਭੰਗ ਵਾਲੇ।
ਹੁਣ ਬਣਨੇ ਆ ਗੁਲਗੁਲੇ ਭੰਗ।
ਭੰਗ ਵਾਲੇ ਤਾਂ ਨਹੀਂ ਬਣਾਵਾਂਗੇ।
ਸੁੱਕਾ ਲਿਆਉਣੇ ਵੱਢ ਕੇ ਵੀ ਦੇਖਦੇ ਆ ਕਿਹੜਾ ਕਿਹੜਾ ਖਾਂਦਾ ਭੰਗ ਵਾਲੇ।
ਲੈ, ਮੇਰੇ ਤੋਂ ਬਣਨਗੇ ਪਤਾ ਨਹੀਂ ਕਿਵੇਂ ਆ। ਤਿਆਰੀ ਤਾਂ ਕਰੀ ਪਈ ਆ।
ਉਹ ਖਾ ਲਾ ਤੂੰ, ਨਾਲ ਸਰੀਰ ਠੀਕ ਹੋ ਜੂ।
ਓਹੋ, ਗੱਲ ਖਾਣ ਦੀ ਥੋੜੀ ਆ, ਬੰਦੇ 'ਚ ਬੈਟਰੀ ਚਾਹੀਦੀ ਆ। ਮੈਨੂੰ ਕੁਝ ਖਾਣ ਪੀਣ ਨੂੰ ਦਵੋ, ਮੈਂ ਦੁਪਹਿਰ ਵਾਲੀ ਗੋਲੀ ਲਵਾਂ।
ਯਾਰ ਚਾਰਜ ਲੈ ਕੇ ਅੰਦਰ ਬੈਟਰੀ
ਕਿਹੜਾ ਮੈਨੂੰ ਬੁਖਾਰ ਆ?
ਉਹਨੇ ਇਹ ਕਹਿ ਦੇਣਾ।
ਨਾ ਕਹਿ ਦੇਣਾ ਹੈ ਨਹੀਂ, ਪੱਕਾ ਕਹਿ ਦੇਣਾ ਹੈ ਨਹੀਂ।
ਥੋੜਾ ਥੋੜਾ ਤੇ ਧੁੱਪ ਚ
ਤੂੰ ਬੜਾ ਹੋ ਗਿਆ। ਹੈਗਾ ਹੀ ਨਹੀਂ ਆ।
ਹੈਗਾ ਨਹੀਂ, ਹਾਂ ਹੈ ਨਹੀਂ, ਮੈਨੂੰ ਨਹੀਂ ਹੈਗਾ।
ਹਾਂ, ਸੱਚੀ ਸੱਚੀ ਗੱਲ ਨਹੀਂ, ਹੈਗਾ ਨਹੀਂ ਆ, ਸੱਚੀ ਗੱਲ ਆ।
ਹੈਗਾ।
ਆ ਮੇਰੇ ਨੂਨ ਵਾਲੇ ਹੱਥ ਨਾਲ ਮੇਰੇ ਪਹਿਲਾਂ ਸਾਰੇ ਵਾਲ ਚਿੱਟੇ ਹੋ ਗਏ।
ਜੇ ਹੱਡ ਪੈਰ ਟੁੱਟਦੇ ਨੇ ਤਾਂ ਤਾਂ ਹੈਗਾ।
ਆ ਦੇ ਆ ਕਿੰਨਾ ਗਿੱਲਾ।
ਮੌਸਮ ਹੀ ਅੱਜ ਪੂਰਾ ਵਗਦਾ ਆ।
ਥੱਕ ਗਈ ਮੈਂ ਤਾਂ।
ਉਡਾਈਏ
ਲੈ ਘੁੱਟ ਕੇ ਚਾਹ ਹੈਗੀ, ਇੰਨੀ ਕੁ ਚਾਹ ਪੀ ਲੈਂਦੀ ਆ, ਚਾਹ ਪੀ ਕੇ ਫਿਰ ਦੇਖਦੀ ਆ। ਹਾਏ ਵਾਲ ਬੂਲ ਮੈਂ ਉਹ ਕਰਨੇ, ਵਾਲ ਤਾਂ ਮੇਰੇ ਸੁੱਕ ਗਏ ਹੂੰ ਬਾਹ ਬੂ ਕੇ।
ਜਾਂ ਥੱਲੇ ਕਦੇ ਨਹੀਂ ਜਾਂਦਾ।
ਹਾਏ ਹਾਏ, ਇਹ ਕਿਹਨੇ ਰਿਵਾਜ ਤੋਰੇ ਤੀ
ਕਿਹੜੇ
ਆ ਖਾਣ ਪੀਣ ਵਾਲੇ ਸਾਰੇ ਪਾਸੇ ਹੀ, ਸਾਰੇ ਹਰ ਇੱਕ ਤਰ੍ਹਾਂ ਦਾ ਰਿਵਾਜ ਕਿਹਨੇ ਤੋਰਿਆ ਸੀ? ਜਿਹੜਾ ਸਭ ਤੋਂ ਪਹਿਲਾਂ ਬੰਦਾ ਜੰਮਿਆ ਸੀ ਉਹਨੂੰ ਕੀ ਪਤਾ ਸੀ ਵੀ ਐਂ ਕਰੇ ਤੇ ਐਂ ਹੋ ਜੂ।
ਕੀ ਪਤਾ।
ਬਾਂਦਰ ਤੋਂ ਜਿਹੜਾ ਬੰਦਾ ਬਣਿਆ ਸੀ ਉਹਦਾ ਦਿਮਾਗ ਸਭ ਤੋਂ ਵੱਧ ਸੀਗਾ। ਉਹਨੇ ਭੰਬਲ ਭੂਸੇ ਚ ਐਸੀ ਦੁਨੀਆ ਪਾਈ, ਲੈ ਬਈ ਮੁੜ ਕੇ 84 ਵਾਲੇ ਗੇੜ ਚੋਂ ਨਿਕਲੇ ਨਹੀਂ ਪਾਏ।
ਬੰਦਾ ਬਾਂਦਰੇ ਠੀਕ ਤੀ,
ਬੰਦਾ ਸੱਚੀ ਗੱਲ ਆ, ਬੰਦਾ ਬਾਂਦਰ
ਇਹ ਬੰਦਾ ਬਣ ਕੇ ਤਾਂ ਬਹੁਤ ਔਖਾ।
ਬੱਤਾ ਬਣ ਗਿਆ, ਬੱਤਾ ਕੁੱਤਾ ਬਣ ਗਿਆ।
ਟਪੂਸੀ ਉੱਧਰ, ਟਪੂਸੀ ਉੱਧਰ, ਟਪੂਸੀ ਉੱਧਰ, ਟਪੂਸੀ ਉੱਧਰ। ਇੱਕ ਕਹਿੰਦੇ ਵੀ ਸ਼ੇਰ ਆ ਗਿਆ, ਵੀ ਜੰਗਲ ਦਾ ਰਾਜਾ ਸ਼ੇਰ ਹਨਾ, ਤੁਹਾਨੂੰ ਮੈਂ ਸਟੋਰੀ ਸੁਣਾਉਣੀ ਆ। ਤੇ ਉਹ ਬਿੱਲੀ ਦਾ ਬੱਚਾ ਚੱਕ ਕੇ ਲੈ ਗਿਆ।
ਅੱਛਾ।
ਉਸ ਤੋਂ ਪਹਿਲਾਂ ਜਾਣੀ ਰਾਜਾ ਤਾਂ ਉਹ ਸੀਗਾ ਸ਼ੇਰ, ਉਹਨਾਂ ਨੇ ਜਦੋਂ ਵੋਟਾਂ ਪਾਈਆਂ ਸੀ ਉਹ ਸਰਪੰਚ ਬਣਿਆ ਸੀ ਬਾਂਦਰ। ਬਾਂਦਰ ਨੂੰ ਵੱਧ ਵੋਟਾਂ ਪੈ ਗਈਆਂ ਸੀ। ਸ਼ੇਰ ਨੇ ਸੋਚਿਆ ਵੀ ਮੇਰਾ ਤਾਂ ਹੁਣ ਕੱਖ ਨਹੀਂ ਰਿਹਾ, ਵੀ ਸਰਪੰਚੀ ਤਾਂ ਇਹ ਕਰਦਾ, ਹੁਣ ਸਾਰਾ ਰਾਜ ਤਾਂ ਇਹ ਕਰਦਾ, ਵੀ ਹੁਣ ਮੈਂ ਕੀ ਕਰਾਂ।
ਹੂੰ।
ਉਹਨੇ ਵੀ ਦਿਮਾਗ ਲੜਾਇਆ, ਦਿਮਾਗੀ ਉਹ ਵੀ ਬਹੁਤ, ਸ਼ੇਰ ਤੁਹਾਨੂੰ ਪਤਾ ਦਿਮਾਗੀ ਹੁੰਦਾ ਹਨਾ।
ਹੂੰ।
ਭਾਈ ਸ਼ੇਰ ਨੇ ਬਿੱਲੀ ਦਾ ਬੱਚਾ ਚੱਕ ਲਿਆ, ਚੱਕ ਕੇ ਗੁਫਾ 'ਚ ਲੈ ਗਿਆ। ਤੇ ਬਿੱਲੀ ਭੱਜੀ ਭੱਜੀ ਆਈ ਬਾਂਦਰ ਕੋ। ਪਹਿਲਾਂ ਆਪ ਲੱਭਦੀ ਫਿਰੀ ਗਈ, ਆਸ ਆਸ ਗੁਆਂਢ ਸਾਰੇ ਕਿਤੇ ਪੁੱਛਿਆ ਵੀ ਮੇਰਾ ਬੱਚਾ, ਮੇਰਾ ਬੱਚਾ। ਉਹ ਕਹਿੰਦਾ ਸਾਡੇ ਕੋਲ ਤਾਂ ਆਇਆ ਨਹੀਂ। ਆਖਰ ਨੂੰ ਉਹ ਸਰਪੰਚ ਦੇ ਘਰੇ ਆ ਗਈ, ਕਹਿੰਦੀ ਸਰਪੰਚ ਸਾਹਿਬ ਵੀ ਮੇਰਾ ਤਾਂ ਬੱਚਾ ਗੁੰਮ ਗਿਆ ਹਨਾ। ਤੇ ਸਰਪੰਚ ਸਾਹਿਬ ਨੇ ਭਾਈ ਪੜਤਾਲ ਲਈ ਬੰਦੇ ਭੇਜੇ। ਸ਼ੇਰ ਨੇ ਕਿਹਾ ਵੀ ਜੇ ਮੈਂ ਗੁਫਾ 'ਚ ਬੈਠਾ ਰਿਹਾ ਵੀ ਫਿਰ ਤਾਂ ਮੇਰੀ ਦਲੇਰੀ ਦਾ ਇਹਨਾਂ ਨੂੰ ਪਤਾ ਨਹੀਂ ਲੱਗਣਾ, ਵੀ ਕਿਉਂ ਨਾ। ਸ਼ੇਰ ਨੂੰ ਵੀ ਪਤਾ ਲੱਗ ਗਿਆ ਵੀ ਲੱਭਣ ਲੱਗ ਗਏ, ਕਿਡਨੈਪ ਕੀਤਾ ਹੋਇਆ ਸੀ ਉਹਨੇ। ਭਾਈ ਸ਼ੇਰ ਨੇ ਗੁਫਾ ਤੋਂ ਬਾਹਰ ਬੱਚਾ ਬਾਹਰ ਬਿਠਾ ਕੇ ਕੋਲ ਆਪ ਬਹਿ ਗਿਆ। ਤੇ ਬਿੱਲੀ ਫੇਰ ਆਈ ਬਾਂਦਰ ਕੋ, ਉਹ ਕਹਿੰਦਾ ਭਾਈ ਵੀ ਮੈਂ ਤਾਂ ਬੰਦੇ ਭੇਜੇ ਹੋਏ ਨੇ। ਉਹ ਕਹਿੰਦੀ ਸਰਪੰਚ ਸਾਹਿਬ ਤੁਸੀਂ ਆਪ ਜਾਓ, ਆਪ ਲੱਭੋ।
ਚੱਲ ਸਰਪੰਚ ਕਹੇ ਸੁਣੇ ਤੇ ਭਾਈ ਆਪ ਤੁਰ ਪਿਆ।
ਸਰਪੰਚ ਢਿੱਲੇ ਮੱਠੇ ਹੀ ਹੁੰਦੇ ਨੇ, ਔਖੇ ਨਿਕਲਦੇ ਹੁੰਦੇ ਨੇ।
ਨਹੀਂ, ਉਹ ਨਾ ਭਾਈ ਚੱਲ ਕਹੇ ਸੁਣੇ ਤੇ ਉਹ ਵੀ ਚਲਿਆ ਗਿਆ, ਕਹਿੰਦਾ ਚੱਲ ਮੈਂ ਲੱਭ ਲੈਣਾ। ਹੁਣ ਸਰਪੰਚ ਨੂੰ ਲੱਭ ਗਿਆ ਬਿੱਲੀ ਦਾ ਬੱਚਾ, ਬੈਠਾ ਤੀ ਸ਼ੇਰ ਕੋਲੇ।
ਲੰਬੜਦਾਰ ਨੂੰ ਕਹਿਣਾ ਸੀ ਫਿਰ ਉਹ ਚੱਕ ਲਿਆਉਂਦਾ।
ਨਹੀਂ, ਉਹ ਕਹਿੰਦਾ ਵੀ ਹੁਣ ਉਹਨੇ ਵੀ ਮਤਲਬ ਉਹਨੂੰ ਬਿੱਲੀ ਨੂੰ ਦੱਸਿਆ, ਸੁਨੇਹਾ ਭੇਜਿਆ ਵੀ ਤੇਰਾ ਬੱਚਾ ਤਾਂ ਮਿਲ ਗਿਆ, ਸਹੀ ਸਲਾਮਤ ਆ, ਜਿਉਂਦਾ ਜਾਗਦਾ ਬੈਠਾ। ਉਹ ਕਹਿੰਦੀ ਚੱਲ ਠੀਕ ਆ। ਕਹਿੰਦੀ ਫਿਰ ਘਰ ਨੂੰ ਲਿਆਓ। ਕਹਿੰਦਾ ਮੈਂ ਤਾਂ ਬਹੁਤ ਭੱਜ ਨੱਠ ਕਰਦਾ, ਟਪੂਸੀ ਇੱਧਰ ਟਪੂਸੀ ਇੱਧਰ ਟਪੂਸੀ ਇੱਧਰ ਟਪੂਸੀ ਇੱਧਰ ਟਪੂਸੀ ਇੱਧਰ ਟਪੂਸੀ ਇੱਧਰ। ਹਿੰਮਤ ਕਿਹਦੇ ਚ ਆ ਵੀ ਸ਼ੇਰ ਕੋਲ ਜਾ ਕੇ ਬੱਚਾ ਚੱਕ ਲਿਆਵੇ? ਭੱਜ ਨੱਠ ਤਾਂ ਉਹਨੇ ਬਹੁਤ ਕਰੀ, ਸ਼ੇਰ ਦੀ ਭੱਜ ਨੱਠ ਨਹੀਂ ਨਾ ਕਿਸੇ ਦੀ, ਥੱਲੇ ਛਾਲ ਮਾਰੀ ਨਹੀਂ, ਇੱਧਰ ਦਰਖਤ ਤੇ ਇੱਧਰ ਦਰਖਤ ਤੇ ਇੱਧਰ ਦਰਖਤ ਤੇ ਇੱਧਰ ਦਰਖਤ ਤੇ। ਹੁਣ ਭੱਜ ਨੱਠ ਤਾਂ ਉਹਨੇ ਬਹੁਤ ਕਰੀ। ਦੇਖਿਆ
ਲੰਬੜਦਾਰ ਤੇਜ਼ ਹੁੰਦੇ ਨੇ, ਉਹ ਕਰ ਦਿੰਦਾ ਕੰਮ।
ਦੇਖਿਆ, ਲੰਬੜਾਂ ਦੀ ਕੁੜੀ ਨਹੀਂ ਤੇਜ਼, ਤੀਰ ਵਾਂਗੂ ਸਿੱਧੇ ਕਰਕੇ ਰੱਖਿਆ ਲੰਬੜਾਂ ਦੀ ਕੁੜੀ ਨੇ।
ਲੰਬੜਦਾਰ ਤੇਜ਼ ਹੁੰਦੇ ਨੇ।
ਤੇਜ਼ ਹੁੰਦੇ ਨੇ ਫਿਰ ਹੁੰਦੇ ਨੇ, ਉਹ ਤੁਹਾਡੇ ਵਾਂਗੂ ਥੋੜੀ ਆਉਂ ਹਾਏ। ਨਾਲੇ ਮੈਂ ਬਿਮਾਰ ਆ, ਮੈਂ ਇੱਕ ਦਿਨ ਵੀ ਹਾਏ ਬੂ ਨਹੀਂ ਕਰੀ। ਇਹ ਰੋਜ਼ ਹਾਏ ਮੋਢਾ ਦੁਖਦਾ, ਹਾਏ ਗਿੱਟਾ ਦੁਖਦਾ।
ਕਿੱਥੇ ਕਿਹੜੀ ਵੀਡੀਓ 'ਚ ਦਿਖਾਈ ਆ?
ਕੀ
ਹਾਏ ਬੂ।
ਮੇਰੇ ਸਾਹਮਣੇ ਤਾਂ ਦਿਖਾਉਣੇ ਹੋ ਹਾਏ ਬੂ ਵੀਡੀਓ।
ਇੱਕ ਗੱਲ ਕਹਾਂ
ਆ ਭਾਈ ਹੱਥ ਧੋ ਕੇ ਆ ਨੂਣ ਵਾਲੇ,
ਨੂਨ ਵਾਲੇ ਹੱਥ ਤੋਂ ਲਾ।
ਆ ਤੋਲੇ।
ਗਿੱਲੇ ਤਾਂ ਹੈ ਨਹੀਂ, ਇਹ ਤਾਂ ਸੁੱਕੇ ਪਏ ਨੇ।
ਧੋਤੇ।
ਸਾਰੇ ਵਾਲ ਚਿੱਟੇ ਕਰੀ ਜਾਂਦਾ। ਚਲੋ ਜੀ, ਮੈਂ ਸਿਰ ਸੁਰ ਬਾਲ ਮੈਂ ਬਥੇਰੀ ਤੁਹਾਨੂੰ ਸਟੋਰੀ ਸੁਣਾਤੀ, ਵੀਡੀਓ ਲੰਬੀ ਹੋ ਜਾਣੀ ਆ।
ਮੰਮੀ, ਆ ਜਿੱਦਾਂ ਟੁੱਟਾ
ਤੇ ਹੁਣ ਗੁਲਗੁਲੇ ਬਣਾਉਣੇ ਆ।
ਜਿਹਨੂੰ ਜਿਹਨੂੰ ਸਟੋਰੀ ਸਮਝ ਆਈ ਉਹ ਕਮੈਂਟ ਜ਼ਰੂਰ ਕਰਿਓ, ਕਮੈਂਟ ਬਾਕਸ 'ਚ ਸਾਨੂੰ
ਇਹ ਜਿੱਦਾਂ
ਹੁਣ
ਜਿੱਦਾਂ ਸਿਰ
ਦੱਸ ਦਿਆ ਕਰੋ।
ਮਾਤਬਰ ਵੀ ਸਰਪੰਚ ਭੱਜ ਨੱਠ ਤਾਂ ਬਹੁਤ ਕਰਦਾ, ਉਹਦੀ ਪਹੁੰਚ ਨਹੀਂ ਨਾ ਹੈਗੀ ਸ਼ੇਰ ਲਵੇ ਜਾਣ ਦੀ,
ਹਾਂ,
ਜਦੋਂ ਸਿਰ ਦੁਖਦਾ ਹੀ ਉਦੋਂ ਆਏ ਤੂੰ
ਉਹ ਪਹੁੰਚ ਆਏ ਆ ਵੀ ਰਾਹ ਕੱਚਾ ਹੀ ਰਹਿਣਾ, ਪਹੁੰਚ ਨਹੀਂ ਜੀ ਹੈਗੀ।
ਪਹੁੰਚ ਨਹੀਂ ਹੈਗੀ। ਭੱਜ ਨੱਠ ਤਾਂ ਬਥੇਰੀ ਹੁੰਦੀ ਆ।
ਤੇ ਜਦੀ ਨਹੀਂ ਆ ਤੂੰ।
ਤੂੰ ਥੱਲੇ ਕਾਹਤੇ ਬੈਠ ਕੇ ਕੱਪੜੇ ਲਬੇੜੀ ਜਾਂਦਾ?
ਓਏ ਬਰਾਬਰ।
ਕੀ ਹੋ ਗਿਆ ਵੀ?
2 ਘੰਟੇ 30 ਮਿੰਟ ਹੋਏ।
ਪਰ ਹਾਲੇ ਪੁੱਛਦੇ ਨੇ, ਕਹਿੰਦੇ ਕੀ ਹੋ ਗਿਆ ਸੀ?
ਹਾਂ, ਬੱਤਾ ਦੀਆਂ ਕਹਿ ਜਾਏ।
ਕੀ ਹੋ ਗਿਆ?
ਡੈਡੀ ਕੀ ਕਰਦੇ ਆ ਅਸੀਂ ਤੇ?
ਨਹੀਂ, ਮੈਂ ਤਾਂ ਆਟਾ ਛਾਣਦੀ ਪਤਾ ਕੀ ਕਰਦੀ ਐ, ਹੇ ਮਾਤਾ ਰਾਣੀ ਸੁੱਖ ਰੱਖੀ ਹੈ, ਮੈਨੂੰ ਠੀਕ ਕਰਦੀ, ਘਰ ਦੇ ਵਿੱਚ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ। ਆਏ ਨਹੀਂ ਪਤਾ ਵੀ ਮਾਤਾ ਰਾਣੀ ਵਾਲਾ ਤਾਂ ਗੁੜ ਵਾਲਾ ਪਾਣੀ ਉਹ ਚੱਕ ਕੇ ਲੈ ਚੱਲਿਆ।
ਉਹ ਸੁੱਖ ਰੱਖਣ।
ਆ ਤਾਂ ਗੱਲ ਸਹੀ ਆ ਵੀ ਇਹ ਪਰੰਪਰਾ ਹੈ ਜਿਹੜੀ, ਜਿਵੇਂ ਹੁਣ ਜਿਹੜੀ ਅੱਜ ਹੋਈ ਆ, ਇਹ ਪਰੰਪਰਾ ਬਹੁਤ ਵਧੀਆ ਆ। ਦੇਖ ਲਾ ਆਪਾਂ ਕਿੰਨੇ ਹੱਸੇ, ਸਾਰੇ ਜਣੇ ਹੱਸ ਹੱਸ ਦੂਰੇ ਹੋ ਗਏ, ਪਰ ਕਿਸੇ ਨੇ ਵੀਡੀਓ ਕਲਿੱਪ ਨਹੀਂ ਲਈ ਹੈਗੀ।
ਮੇਰਾ ਤਾਂ ਮੋਟਰਸਾਈਕਲ
ਆ ਮੇਰੀਆਂ ਆ ਚੀਜ਼ਾਂ ਦੁਖਣ ਲੱਗ ਗਈਆਂ ਹੱਸ ਹੱਸ,
ਮੈਨੇ ਦੀ ਟੱਟ
ਮੇਰੇ ਮੂੰਹ ਚੋਂ ਅੱਗ ਨਿਕਲਣ ਲੱਗ ਗਈ, ਮੈਂ ਇੰਨਾ ਹੱਸੀ ਮੈਂ।
ਟੱਟ ਚ ਕਰੀਆਂ ਘਟਾ ਦੀਆਂ ਮੈਂ ਕਿਹਾ ਡੈਡੀ ਨੂੰ।
ਲਓ ਜੀ, ਆਟਾ ਆਪਣਾ ਗੁਲਗੁਲਿਆਂ ਵਾਲਾ ਬਿਲਕੁਲ ਰੈਡੀ ਆ।
ਪੂਰਾ ਵਧੀਆ।
ਤੇ ਇੱਧਰ ਆਪਾਂ ਬਣਾਵਾਂਗੇ ਆਲੂ ਵਾਲੇ ਪਕੌੜੇ।
ਆਲੂ ਵਾਲੇ ਪਕੌੜੇ ਵੀਰਾ ਪਕਾਊਗਾ ਆਲੂ ਵਾਲੇ।
ਵੀਰਾ ਪਕਾਊ, ਵੀਰਾ ਪਕਾਊ, ਮੰਮੀ ਪਕਾਊ।
ਚਲੋ ਬਣਾਉਂਦੇ ਹੋਏ ਮਿਲਦੇ ਆ।
ਇਹ ਵਸੇਟ ਜਾਣਾ।
ਉਹਨਾਂ ਨੇ ਸਮੇਟ ਰਾੜ ਰਾੜ ਕੇ ਪਕਾਉਣੀ ਹੈ। ਖਾਂਦੇ ਬਰੇ ਹੁਣ ਕਰ ਇਹਨਾਂ ਨੂੰ ਭੁੱਖ ਲੱਗੀ ਆ ਗੁਲਗੁਲੇ ਖਾਣ ਦੀ। ਬਸ ਥੋੜੇ ਥੋੜੇ ਜਿਹਾ ਹੋਰ ਪਕਾ ਕੇ ਫਿਰ ਇਹਨਾਂ ਨੂੰ ਖਾਣ ਨੂੰ ਦਿੰਦੇ ਆ।
ਹਾਏ ਹਾਏ, ਉਹ ਰੋਟੀਆਂ ਪਾਉਂਦੇ ਨੇ।
ਮੈਂ ਇੰਡਕਸ਼ਨ ਤੇ ਬਣਾਉਣੀ ਆ ਇਸ ਵਾਰ, ਗੈਸ ਤੇ ਵੀ ਨਹੀਂ ਬਣਾਏ, ਮੇਰੇ ਤੋਂ ਖੜਿਆ ਨਹੀਂ ਸੀ ਜਾਣਾ। ਬਣਾਉਣੇ ਵੀ ਥੋੜੇ ਜਿਹੇ ਹੀ ਨੇ ਬਸ, ਆਏਂ ਨਹੀਂ ਹੈਗਾ ਵੀ ਆਪਾਂ ਪਰਾਂਤ ਭਰ ਕੇ ਬਣਾਵਾਂਗੇ, ਥੋੜੇ ਜਿਹੇ ਬਣਾਉਣੇ ਆ।
ਕਿਆ ਪਕਾ ਲਿਆ ਆਪਣੇ ਤੋਂ ਖਾਣੇ ਦੀ ਨਹੀਂ।
ਹਾਂ, ਗੱਲ ਤਾਂ ਸਹੀ ਹੈ। ਦੂਜੀ ਵਾਰੀ ਕੜਾਹੀ ਚੜ ਗਈ, ਮੈਂ ਖਾਣੇ ਨਹੀਂਗੇ
ਆਲੂ ਵਾਲੇ ਪਕੌੜੇ ਨਹੀਂ ਖਾਣੇ।
ਕੁਛ ਵੀ ਨਹੀਂ ਪੁੱਤ, ਮੈਨੂੰ ਤਾਂ ਸਿੰਪਲ ਖਾਣਾ ਔਖਾ।
ਚੱਲ ਚੱਲ।
ਚੱਲ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖੇ, ਠੀਕ ਹੋ ਕੇ ਫੇਰ ਖਾ ਲੂੰਗੀ।
ਓ ਚੱਲ।
ਓਏ ਨਿਆਣੇ ਰੌਲਾ ਨਾ ਪਾ, ਕਹਿੰਦੇ ਹੁੰਦੇ ਨੇ ਤੇਲ ਜ਼ਿਆਦਾ ਮੱਚਦਾ ਜੇ ਨਿਆਣੇ ਬੋਲਣ।
ਹਾਏ ਹਾਏ, ਇਹਦੇ ਪੁੱਠੇ ਰੋਣਾ ਹੈ।
ਜਦ ਅਸੀਂ ਛੋਟੇ ਹੁੰਦੇ, ਛੋਟੇ ਤੁਹਾਡੇ ਵਰਗੇ ਹੁੰਦੇ ਸੀ, ਉਦੋਂ ਸਾਨੂੰ ਪਤਾ ਕੀ ਕਰਦੇ, ਪਹਿਲਾਂ ਤਾਂ ਟੋਟਲ ਤਿਆਰੀ ਕਰਵਾ ਲੈਣੀ, ਆਲੂ ਉਬਾਲੋ, ਆਲੂ ਛਿੱਲੋ, ਗੁੜ ਭਿਉਂਵੋ, ਆਟਾ ਛਾਣ ਕੇ ਦਵੋ, ਆਹ ਕਰੋ, ਵਾਹ ਕਰੋ, ਕੜਾਹੀ ਧਰ ਦੋ, ਤੇਲ ਧਰ ਦੋ।
ਅੱਛਾ।
ਜਦੋਂ ਬਣਾਉਣ ਲੱਗਣਾ, ਨਿਆਣੇ ਭਾਜੋ ਪਰੇ, ਨਿਆਣੇ ਤੇਲ ਆ, ਨਿਆਣੇ ਤੇਲ ਆ ਗਰਮ, ਭਾਜੋ ਪਰੇ। ਆ ਹੁਣ ਅੱਜ ਕੱਲ੍ਹ ਦੇ ਸੁਣਦੇ ਆ? ਇੱਥੇ ਫਿਰੀ ਜਾਂਦੇ ਆ। ਫੇਰ ਜੇ ਸਮੈਲ ਆਉਣੀ ਵੀ ਖਾਣ ਨੂੰ ਮੰਗਣੇ, ਮੰਮੀ ਦੇ ਦੇ, ਖੜ ਜਾ ਹਲੇ ਮਾਤਾ ਰਾਣੀ ਦੇ ਕੱਢਣੇ ਨੇ।
ਪੂਰੀ ਆ। ਲੈ, ਮਾਤਾ ਲਾਈਆਂ ਨਹੀਂ ਮੁੱਕਦੀਆਂ ਸੀ ਉਹਨਾਂ ਦੀ।
ਉਹ ਤੇਰਾ ਭਲਾ। ਹੁਣ ਇਹਨਾਂ ਨੂੰ ਵੀ ਮੈਂ ਰੋਕ ਕੇ ਰੱਖਿਆ ਵੀ ਪਹਿਲਾਂ ਆਪਾਂ ਮਾਈਆ ਰਾਣੀ ਦੇ ਕੱਢ ਦਈਏ, ਫੇਰ ਤੁਹਾਨੂੰ ਦਿੰਨੇ ਆ। ਰਾੜ ਰਾੜ ਕੇ ਪਕਾਉਣੇ। ਲਾਈਟ ਨਾ ਚੱਲ ਜਾਵੇ ਬਸ ਇਹੀ ਆ। ਕਚੌਰੀਆਂ ਨਹੀਂ ਮੈਂ ਬਣਾਉਣੀ ਹੈਗੀ, ਕਚੌਰੀਆਂ ਫੇਰ ਕਿਸੇ ਦਿਨ ਬਣਾ ਦੂੰ। ਮੈਂ ਕਿਹਾ ਹਫ਼ਤਾ ਕੁ ਹੋਇਆ ਜਦੋਂ ਇਹਨਾਂ ਨੂੰ ਮੈਂ ਪਹਿਲਾਂ ਬਣਾ ਕੇ ਦਿੱਤੇ ਸੀਗੇ ਆਲੂ ਵਾਲੇ, ਉਹ ਕੀ ਬਣਾਏ ਸੀ, ਬੜਾ ਪਾਓ ਬਣਾਇਆ ਸੀ। ਅੱਜ ਆਲੂ ਵਾਲੇ ਪਕੌੜੇ ਤਿਆਰ ਕਰਕੇ ਸਾਰਾ ਕੁਝ ਰੱਖਿਆ ਪਿਆ ਬਸ। ਅੱਗੇ ਤਾਂ ਮੰਮੀ ਉਹਨਾਂ ਨੇ ਬਾਲਟੀਆਂ ਭਰ ਭਰ ਬਣਾ ਲੈਣੇ ਜਰਗ ਦੇ ਮੇਲੇ।
ਫਿਰ ਇਹ ਖਾ ਸੁਲੇ ਸੀ ਨਾ, ਖਾ ਸੁਲੇ ਸੀਗੇ, ਖਾ ਸੁਲੇ।
ਫੇਰ ਦੇਣੇ ਵੀ ਤਾਂ ਕਿੰਨਿਆਂ ਨੂੰ ਹੁੰਦੇ ਸੀ, ਕੰਮ ਕਰਨ ਵਾਲੇ ਆਉਂਦੇ ਹੁੰਦੇ ਸੀ, ਉਹਨਾਂ ਨੂੰ ਵੀ ਦੇਣੇ ਹੁੰਦੇ ਆ ਨਾ ਕੌਲੀ ਕੌਲੀ। ਫਿਰ ਉੱਥੇ ਮਾਈ ਰਾਣੀ ਦੇ ਮੱਥਾ ਟੇਕ ਕੇ ਆਉਣਾ, ਉੱਥੇ ਦੇ ਕੇ ਆਉਣੇ। ਫਿਰ ਟੱਬਰ ਚਾਰ ਚਾਰ ਤਾਂ ਨਿਆਣੇ ਹੁੰਦੇ ਸੀ। ਫਿਰ ਆਏ ਆ ਸੋਮਵਾਰ ਨੂੰ ਬਣਾ ਕੇ ਮੰਗਲਵਾਰ ਨੂੰ ਰੋਟੀ ਥੋੜੀ ਬਣਦੀ ਸੀ, ਗੁਲਗੁਲੇ ਹੀ ਖਾਈ ਜਾਓ।
ਓਏ ਪਾਸੇ
ਹੁਣ ਨਿਆਣੇ ਪਹਿਲਾਂ ਹੀ ਕਹਿੰਦੇ ਮੰਮੀ ਤੇਲ ਵਾਲੀ ਚੀਜ਼ ਆ ਘੱਟ ਬਣਾਈ, ਆਹੀ ਜਿਹਾਰੇ ਵੱਧ ਖਾ ਕੇ ਖੁਸ਼ ਆ ਵੱਡੇ।
ਇੱਕ ਚ ਕਮੀ ਲੈ ਦਿੱਤੀ, ਦੂਜੇ ਚ ਜੰਮ ਦਿੱਤੀ, ਦੂਜੇ ਚ ਲੈ ਦਿੱਤੀ, ਤੀਜੇ ਨੂੰ ਮੈਂ ਚੌਥੇ ਚ ਲੈ ਦਿੱਤੀ, ਪੰਜਵੇਂ।
ਥੱਲੇ ਮੈਟ ਤਾਂ ਹੈਗਾ ਜੀ।
ਫੜ।
ਖਾ ਲਓ ਗਾਇਸ, ਪਕੌੜੇ ਬਣ ਗਏ।